ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ PAKHOKE ਸ਼ਹੀਦ ਪਰਿਵਾਰਾਂ ਦਾ, ਲੋੜਵੰਦ ਪਰਿਵਾਰਾਂ ਦਾ, N R I ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਅ, ਸਾਡੇ ਸਟੂਡੀਓ ਦੇ ਵਿੱਚ ਅ, ਕੁਝ ਪਰਿਵਾਰ ਪਹੁੰਚੇ ਨੇ ਜਿਨ੍ਹਾਂ ਨੂੰ ਅਸੀਂ ਅ, ਨਕੋਦਰ ਏਰੀਏ ਦੇ ਕੋਈ ਵਿਦੇਸ਼ਾਂ 'ਚ ਵੱਸਦੇ ਸਾਡੇ ਗੁਰਮੁਖ ਪਿਆਰੇ ਅ, ਸਿੰਘਾਂ ਵੱਲੋਂ ਅ, ਸਾਨੂੰ ਕੁਝ ਸੇਵਾ ਭੇਜੀ ਗਈ ਸੀ ਤੇ ਉਸ ਸੇਵਾ ਦੇ ਵਿੱਚੋਂ ਅੱਜ ਅਸੀਂ ਅ, ਕੁਝ ਪਰਿਵਾਰਾਂ ਨੂੰ ਵੀਹ ਵੀਹ ਹਜ਼ਾਰ ਰੁਪਈਏ ਦੀ ਸੇਵਾ ਜਿਹੜੀ ਆ ਇਹਨਾਂ ਦੇ ਸਪੁਰਦ ਅਸੀਂ ਕਰਨ ਜਾ ਰਹੇ ਹਾਂ। ਤੇ ਇਹਨਾਂ ਦੇ ਵਿੱਚ ਅ, ਮੇਰੇ ਨਾਲ ਖੜ੍ਹੇ ਨੇ ਜੀ ਸਤਿਕਾਰਯੋਗ ਬੀਬੀ ਸੁਖਬੀਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਦਿਲਬਾਗ ਸਿੰਘ, ਪਿੰਡ ਘਣੀਏ ਕੇ ਬਾਂਗਰ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਫੋਨ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਅੱਠ ਸੌ ਚੌਂਤੀ। ਬੀਬੀ ਸੁਖਬੀਰ ਕੌਰ ਜੀ ਦੇ ਸਰਦਾਰ ਜੀ ਅ, ਅ, ਭਾਈ ਦਿਲਬਾਗ ਸਿੰਘ ਜੀ ਪੁਲਿਸ ਦੇ ਵਿੱਚ ਸਨ ਤੇ ਉਹਨਾਂ ਨੇ ਅ, ਫਿਲੌਰ ਟ੍ਰੇਨਿੰਗ ਸੈਂਟਰ ਦੇ ਅੰਦਰ ਹਰਚਰਨ ਸੂਰੀ ਨਾਂ ਦੇ ਥਾਣੇਦਾਰ ਤੇ ਨਾਲ ਇੱਕ ਹੋਰ ਥਾਣੇਦਾਰ ਸੀਗਾ, ਉਹਨਾਂ ਨੂੰ ਉੱਥੇ ਸੋਧਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਬਾਅਦ 'ਚ ਪੁਲਿਸ ਨੇ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਸੀਗਾ। ਇੱਕੋ ਹੀ ਇਹਨਾਂ ਦਾ ਇੱਕ ਬੇਟਾ ਜਿਹੜਾ ਕਿਤੇ ਵਿਦੇਸ਼ ਦੇ ਵਿੱਚ ਆ, ਪਰ ਅਜੇ ਉੱਥੇ ਕਿਤੇ ਕੋਈ ਬਹੁਤੀ ਜ਼ਿਆਦਾ ਸੈਟਿੰਗ ਨਹੀਂ ਤੇ ਇਹਨਾਂ ਦੀ ਸਿਹਤ ਵੀ ਥੋੜ੍ਹੀ ਢਿੱਲੀ ਸੀ ਤੇ ਮੈਨੂੰ ਕੁਛ ਦਿਨਾਂ ਤੋਂ ਇਹਨਾਂ ਨੇ ਫੋਨ ਕੀਤੇ ਕਿ ਕੋਈ ਸੇਵਾ ਦਾ ਪ੍ਰਬੰਧ ਹੋਇਆ ਤੇ ਦੱਸਿਓ। ਇਸ ਤੋਂ ਪਹਿਲਾਂ ਵੀ ਜਦੋਂ ਵੀ ਕਿਤੇ ਐਨ ਆਰ I ਭੈਣ ਭਰਾਵਾਂ ਵੱਲੋਂ ਸੇਵਾ ਆਉਂਦੀ ਆ ਤੇ ਅਸੀਂ ਪਹਿਲਾਂ ਵੀ ਸੇਵਾ ਕਰ ਚੁੱਕੇ ਹਾਂ। ਤੇ ਅੱਜ ਇਹ ਨਕੋਦਰ ਏਰੀਏ ਦੇ ਗੁਰਮੁਖਾਂ ਪਿਆਰਿਆਂ ਵੱਲੋਂ ਜਿਹੜੇ ਵਿਦੇਸ਼ਾਂ 'ਚ ਵੱਸਦੇ ਨੇ, ਉਹਨਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਅਸੀਂ ਬੀਬੀ ਸੁਖਬੀਰ ਕੌਰ ਜੀ ਦੇ ਸਪੁਰਦ ਕਰ ਰਹੇ ਹਾਂ। ਤੇ ਅ, ਬੀਬੀ ਜੀ, ਕੀ ਹਾਲਾਤ ਨੇ ਹੁਣ, ਕਿਵੇਂ ਠੀਕ ਜੇ? ਬੇਟੇ ਦਾ ਕੀ ਹਾਲ ਆ ਬਾਹਰ?
ਨਹੀਂ ਭਾਜੀ, ਕੁਛ ਨਹੀਂ ਹੈ ਵਿਚਾਰਾ, ਇਸ ਤਰ੍ਹਾਂ ਹੀ ਆ।
ਠੀਕ ਨਹੀਂ ਆ ਜੀ? ਘਰ ਦੇ ਕੀ ਹਾਲਾਤ ਨੇ? ਆਂਦੇ ਸੀ ਘਰ ਵੀ ਆਂਦੇ ਛੱਤ ਚੋਂਦੀ ਆ।
ਹਾਂਜੀ ਭਾਜੀ, ਯਾਰ ਮੈਨੂੰ ਬਹੁਤ ਚੋਂਦਾ ਕਮਰੇ 'ਚ ਹੋਏ, ਡਰ ਆਉਂਦਾ ਵੀ ਕਿਤੇ ਡਿੱਗ ਨਾ ਪੈਣ। ਨੀਂਦ ਨਹੀਂ ਆਉਂਦੀ, ਜਿਸ ਦਿਨ ਮੀਂਹ ਆਇਆ ਨੀਂਦ ਨਹੀਂ ਆਉਂਦੀ ਹੈਗੀ।
ਚਲੋ ਕੋਈ ਨਹੀਂ, ਸਤਿਗੁਰੂ ਅੱਗੇ ਕਿਰਪਾ ਅਰਦਾਸ ਕਰੋ ਤੁਸੀਂ ਵੀ ਤੇ ਅ, ਉਹ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਤੇ ਕੋਈ ਨਾ ਕੋਈ ਗੁਰਮੁਖ ਪਿਆਰਾ ਸੰਗਤ ਦਾ ਸਾਥ ਮਿਲਿਆ ਤੇ ਘਰ ਦੀ
ਹੋ ਸਕੇ ਤੇ ਕਰਿਓ ਮਾੜੀ ਮੋਟੀ ਥੋੜ੍ਹੀ ਬਹੁਤੀ ਮਦਦ, ਚੱਲ ਕੋਸ਼ਿਸ਼ ਕਰੀ ਬੇਟਾ ਜੀ ਮਹਾਰਾਜ ਤੇ ਕਰਦੇ ਉਹੀ।
ਹਾਂਜੀ।
ਘਰ ਬਣਾਉਣਾ ਜ਼ਰੂਰੀ ਹੈ ਬਹੁਤ, ਘਰ ਦੀ ਮੁਸ਼ਕਿਲ।
ਹਾਂਜੀ।
ਘਰ ਚ ਹੁੰਦਾ ਬਹੁਤ ਹਰਕਤ ਹੋਇਆ ਜੀ।
ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਅ, ਸਾਧ ਸੰਗਤ ਜੀ, ਜ਼ਰੂਰ ਇਸ ਪਰਿਵਾਰ ਦਾ ਤੁਸੀਂ ਖਿਆਲ ਰੱਖਣਾ ਕਿਉਂਕਿ ਅ, ਹਰਚਰਨ ਸੂਰੀ ਨਾਂ ਦਾ ਜਿਹਨੇ ਭਾਈ ਮਥੁਰਾ ਸਿੰਘ ਵਰਗੇ, ਜਿਹਨੂੰ ਥਿੰਕ ਟੈਂਕ ਕਿਹਾ ਜਾਂਦਾ ਸੀ ਖਾੜਕੂ ਮੂਵਮੈਂਟ ਦਾ, ਉਹੋ ਜਿਹੇ ਸਿੰਘਾਂ ਤੋਂ ਇਲਾਵਾ ਉਹਨੇ ਸੈਂਕੜੇ ਸਿੰਘ ਸ਼ਹੀਦ ਕੋਹ ਕੋਹ ਕੇ ਸ਼ਹੀਦ ਕੀਤੇ ਸੀ ਤੇ ਉਸ ਦੁਸ਼ਟ ਨੂੰ ਸੋਧਣ ਦੇ ਵਿੱਚ ਅ, ਦਿਲਬਾਗ ਸਿੰਘ ਜੇ ਅੱਜ ਅ, ਇਸ ਮੂਵਮੈਂਟ 'ਚ ਸ਼ਾਮਲ ਨਾ ਹੁੰਦੇ ਤੇ ਜ਼ਰੂਰ ਇੰਸਪੈਕਟਰ ਜਾਂ ਡੀਐਸਪੀ ਰੈਂਕ ਦੇ ਉੱਤੇ ਹੁੰਦੇ। ਤੇ ਅੱਜ ਹਾਲਾਤ ਇਹ ਨੇ ਵੀ ਘਰ ਵੀ ਜਿਹੜਾ ਚੋਣ ਡਿਆ, ਕਹਿੰਦੇ ਛੱਤ ਬੜੀ ਮਾੜੀ ਹੈ। ਤੇ ਆਓ ਸਾਧ ਸੰਗਤ ਜੀ, ਸਾਰੇ ਰਲ ਮਿਲ ਕੇ, ਬਹੁਤ ਸਾਰੇ ਘਰ ਤੁਹਾਡੇ ਸਹਿਯੋਗ ਨਾਲ ਅੱਗੇ ਬਣੇ ਨੇ ਤੇ ਆਓ ਇਹਨਾਂ ਘਰਾਂ ਨੂੰ ਵੀ ਅਸੀਂ ਬਣਾਉਣ ਦਾ, ਇਹਨਾਂ ਦੇ ਵੀ ਬਣਾਉਣ ਦਾ ਯਤਨ ਕਰੀਏ।
ਤੇ ਇਹਨਾਂ ਤੋਂ ਅੱਗੇ ਨੇ ਜੀ ਮੇਰੇ ਨਾਲ ਸਤਿਕਾਰਯੋਗ ਬੀਬੀ ਅਮਰਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਦਾਰਾ ਸਿੰਘ ਪੂਨੀਆਂ ਵਾਲਾ। ਇਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਬਾਈ ਚਾਲੀ ਤਿੰਨ ਸੌ ਅਠਾਰਾਂ। ਇਹਨਾਂ ਦੇ ਸਿੰਘ ਤੇ ਇਹਨਾਂ ਦਾ ਇੱਕ ਪੁੱਤਰ ਛੋਟਾ ਜਿਹਾ, ਇਹ ਉੱਨੀ ਸੌ ਚੁਰਾਸੀ 'ਚ ਦਰਬਾਰ ਸਾਹਿਬ ਦੇ ਅੰਦਰ ਸੰਤਾਂ ਦੇ ਨਾਲ ਫੌਜ ਨਾਲ ਲੜਦੇ ਹੋਏ ਸ਼ਹੀਦ ਹੋ ਗਏ ਸਨ। ਇਸ ਤੋਂ ਪਹਿਲਾਂ ਵੀ ਚਲੋ ਜਦੋਂ ਕਿਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਐਨ ਆਰ I ਭੈਣ ਭਰਾਵਾਂ ਦਾ ਸਹਿਯੋਗ ਮਿਲਦਾ, ਤੇ ਇਸ ਤੋਂ ਪਹਿਲਾਂ ਵੀ ਅਸੀਂ ਇਸ ਪਰਿਵਾਰ ਦੀ ਸੇਵਾ ਕੀਤੀ ਆ। ਬਹੁਤ ਵੱਡਾ ਕੁਰਬਾਨੀ ਵਾਲਾ ਪਰਿਵਾਰ ਆ ਤੇ ਇਹ ਦਸ ਵੀਹ ਹਜ਼ਾਰ ਦੀ ਭੇਟਾ ਜਿਹੜੀ ਆ ਇਹ ਅੱਜ ਅਸੀਂ ਇਹਨਾਂ ਦੇ ਵੀ ਸਪੁਰਦ ਕਰ ਰਹੇ ਹਾਂ। ਤੇ ਬੀਬੀ ਜੀ, ਕੀ ਹਾਲਾਤ ਕੀ ਨੇ ਇਸ ਵਕਤ?
ਘਰ ਦੀ ਗਰੀਬੀ ਬੜੀ ਆ ਅਤੇ ਬੇਟਾ ਮੇਰਾ ਫੜਿਆ ਰਿਹਾ ਅਤੇ ਵਕੀਲ ਸਾਥੋਂ ਲੱਖ ਰੁਪਈਆ ਮੰਗ ਰਿਹਾ।
ਅੱਛਾ
ਸਾਡੇ ਕੋਲ ਇਸ ਟਾਈਮ ਕੋਈ ਪੈਸਾ ਵਕੀਲ ਨੂੰ ਦੇਣ ਨਹੀਂ ਗਾ। ਅਸੀਂ ਹੱਥ ਜੋੜ ਕੇ ਜਾਨ ਛਡਾ ਕੇ ਆ ਜਾਂਦੇ ਤਰੀਕ ਭੁਗਤ ਕੇ। ਹੁਣ ਤਰੀਕਾਂ ਨੇੜੇ ਆ ਗਈਆਂ, ਅੱਠੀਂ ਦਿਨੀ ਤਰੀਕ, ਦਹੀਂ ਦਿਨੀ ਤਰੀਕ, ਪੰਦਰ੍ਹੀਂ ਦਿਨੀ ਤਰੀਕ।
ਅੱਛਾ,
ਅਤੇ
ਕੇਸ ਕਾਹਦਾ ਪੈ ਗਿਆ ਸੀ ਉਹਨਾਂ ਦੇ?
ਉਹਨੂੰ ਵੀਰ ਦੂਜਾ ਆ ਜਿਹੜਾ ਮਹਾਰਾਜ ਦੀਆਂ ਬੀੜਾਂ ਜਿਹਨੇ ਬਰਬਾਦ ਕੀਤੀਆਂ ਸੀ, ਉਹ ਕਿਸੇ ਨੇ ਇਹਨੂੰ ਦੱਸ ਦਿੱਤਾ ਵੀ ਉਹ ਫਲਾਨੇ ਨੇ ਕੀਤੀਆਂ।
ਅੱਛਾ,
ਇਹ ਉਹਨੂੰ ਮਾਰਨ ਲੱਗ ਕੇ ਉਹਦੇ ਮਗਰ ਚਲੇ ਗਏ ਅਤੇ ਪੁਲਿਸ ਨੇ ਇਹਨੂੰ ਵੀਰ ਫੜ ਲਿਆ।
ਹੂੰ ਹੂੰ ਓਕੇ,
ਚੌਦਾਂ ਡੀ ਐਸ ਪੀ ਆਏ ਸਾਨੂੰ ਜਿੱਦਣ ਘੇਰਾ ਪਿਆ।
ਅੱਛਾ,
ਉੱਦਣ ਮੇਰੇ ਬੇਟੇ ਨੂੰ ਤਿੰਨ ਵਜੇ ਆਏ ਆ ਅਤੇ ਪੌਣੇ ਚਾਰ ਵਜੇ ਘਰੋਂ ਲੈ ਆਏ ਤੜਕੇ।
ਠੀਕ ਹੈ।
ਅਤੇ ਉਨੱਤੀ ਦਿਨ ਦਾ ਰਿਮਾਂਡ ਵੀ ਰਿਹਾ ਅਤੇ ਮੇਰਾ ਪੁੱਤ ਉੱਠ ਕੇ ਕੰਮ ਕਰਨ ਜੋਗਾ ਨਹੀਂ ਰਹਿ ਗਿਆ ਅਤੇ ਬਹੁਤ ਸਰੀਰ ਦਾ ਮੰਦਾ ਹਾਲ ਆ।
ਅੱਛਾ ਬੀਬੀ ਜੀ, ਪਤਾ ਲੱਗਾ ਕਿ ਤੁਹਾਡੇ ਸਰਦਾਰ ਜੀ ਤੇ ਤੁਹਾਡਾ ਛੋਟਾ ਪੁੱਤਰ ਅੰਦਰ ਦਰਬਾਰ ਸਾਹਿਬ 'ਚ ਸ਼ਹੀਦ ਹੋ ਗਏ ਸਨ, ਤੇ ਤੁਸੀਂ ਵੀ ਉੱਥੋਂ ਹੀ ਨਿਕਲੇ ਸੀ, ਤੇ ਤੁਸੀਂ ਆਪਣੇ ਬੱਚੇ ਨੂੰ ਨਾਲ ਲੈ ਕੇ ਕਿਉਂ ਨਹੀਂ ਨਿਕਲੇ?
ਹਾਂਜੀ, ਦਰਬਾਰ ਸਾਹਿਬ। ਹਾਂਜੀ, ਅਸੀਂ ਅੰਦਰੋਂ ਨਿਕਲੇ ਦਰਬਾਰ। ਬੱਚਾ ਥੋੜ੍ਹਾ ਜਿਹਾ ਪਛਾਂਹ ਹੋ ਗਿਆ ਅਤੇ ਉਹਨੂੰ ਗੋਲੀ ਲੱਗ ਗਈ। ਅਸੀਂ ਗਾਂਹ ਤੁਰ ਪਏ। ਉਹ ਤੁਰਦਾ ਸੀ ਅਤੇ ਉਹ ਖਲੋ ਜਾਂਦਾ ਸੀ ਅਤੇ ਮੇਰੇ ਕੋਲ ਛੋਟਾ ਬੱਚਾ ਸੀ ਇੱਕ, ਸਾਲ ਦਾ ਨਹੀਂ ਅਜੇ, ਛੋਟਾ ਸੀ, ਅਤੇ ਉਹ ਮੈਂ ਕੁੱਛੜ ਚੁੱਕਿਆ ਸੀ ਅਤੇ ਮੈਂ ਉਹਨੂੰ ਚੁੱਕਿਆ ਸੀ ਅਤੇ ਮੇਰੇ ਜੀ ਜੀ ਮੇਰੇ ਮਗਰ ਆਉਣ ਡਿਆ ਅਤੇ ਉਹਨੂੰ ਗੋਲੀ ਲੱਗ ਗਈ ਅਤੇ ਉਹ ਸ਼ਹੀਦ ਹੋ ਗਿਆ ਦਰਬਾਰ ਸਾਹਿਬ।
ਓਕੇ ਓਕੇ, ਦਰਬਾਰ ਸਾਹਿਬ ਦੇ।
ਪਿੱਛੇ ਭੌਂ ਕੇ ਵੇਖਿਆ, ਉਹ ਮੁੱਕ ਗਿਆ। ਫਿਰ ਮੈਂ ਉਹਦੇ ਕੋਲ ਗਈ ਹਾਂ, ਮੈਨੂੰ ਉੱਥੋਂ ਤੋਰ ਦਿੱਤਾ, ਆਂਦੇ ਨਹੀਂ ਇਹਦੇ ਲਾਗੇ ਨਾ ਖਲੋ। ਜਿਹੜੇ ਉੱਥੇ ਸਿੰਘ ਬੰਦੇ ਸੀ, ਸਿੰਘ ਕਮੇਟੀ ਵਾਲੇ ਕਹਿੰਦੇ ਤੁਸੀਂ ਇਹਨੂੰ ਨਾ ਵੇਖੋ, ਤੁਸੀਂ ਦੂਜਾ ਆਪਦਾ ਗਲ ਜਿਹੜਾ ਕੁੱਛੜ ਚੁੱਕਿਆ ਇਹ ਬਚਾਓ।
ਅੱਛਾ, ਠੀਕ ਹੈ ਠੀਕ ਹੈ
ਅਤੇ ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਦੇ ਘਰ ਅਸੀਂ ਰਹੇ ਦੋ ਰਾਤਾਂ।
ਠੀਕ ਹੈ।
ਉੱਥੋਂ ਮੁੜ ਕੇ ਛੇ ਜੂਨ ਨੂੰ ਅਸੀਂ ਨਿਕਲੇ ਹਾਂ।
ਉਦੋਂ ਤੇ ਬੜਾ ਕਹਿਰ ਹੁੰਦਾ ਹੋਣਾ ਅੰਦਰ ਪੂਰੀ ਗੋਲੀ।
ਬਹੁਤ ਜ਼ਿਆਦਾ ਵੀਰ, ਲਾਸ਼ਾਂ ਨਹੀਂ ਵੇਖੀਆਂ ਜਾਂਦੀਆਂ, ਇੰਨੀ ਲਾਸ਼ ਬੰਦੀ ਪਈ ਸੀ, ਲੰਘਿਆ ਨਹੀਂ ਜਾਂਦਾ। ਵੇਖ ਵੇਖ ਕੇ ਆਪਣਾ ਆਪ ਹੀ ਤੋੜੀ ਖੋਈ ਜਾਂਦੇ ਹਾਂ ਕੀ ਬਣ ਗਿਆ। ਅਤੇ ਵੇਖ ਲਾ ਵੀਰ, ਉਹ ਹਾਲਾਤਾਂ ਨੇ ਸਾਨੂੰ ਖਾ ਲਿਆ। ਸਾਡੇ ਕੋਲ ਨਾ ਤਾਂ ਕੋਈ ਇੰਨੀ ਜਾਇਦਾਦ ਸੀ ਵੀ ਜਿਹਦੇ ਨਾਲ ਅਸੀਂ ਘਰ ਦਾ ਆਪਦਾ ਤੋਰ ਲੈਣਾ ਸੀ।
ਹੂੰ ਹੂੰ
ਹੁਣ ਜਿਹੜੀ ਪੈਲੀ ਸੀ, ਕਿੱਲਾ ਇੱਕ ਪੈਲੀ, ਮੈਂ ਉਹ ਵੀ ਗਹਿਣੇ ਕਰਕੇ ਹੁਣ ਮੁੰਡੇ ਤੋਂ ਪੈਸਾ ਭਰ ਕੇ ਛਡਾਇਆ, ਜ਼ਬਾਨਤ ਹੋਈ ਆ ਅਤੇ ਹੁਣ ਤਰੀਕਾਂ ਬੜੀਆਂ ਪੈਂਦੀਆਂ, ਸਾਡੇ ਕੋਲ ਕੁਛ ਨਹੀਂ ਹੈਗਾ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਜ ਇੱਕ ਆ ਬਲਬੀਰ ਸਿੰਘ ਜਰਮਨ ਵਾਲਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਤੁਹਾਨੂੰ ਇੱਕ ਰਾਸ਼ਨ ਕਿੱਟ ਵੀ ਦਿੰਦੇ ਆ।
ਹਾਂਜੀ।
ਤੁਸੀਂ ਕਿਹਾ ਸੀ ਵੀ ਘਰ ਰਾਸ਼ਨ ਦੀ ਵੀ ਮੁਸ਼ਕਲ ਆ।
ਹਾਂਜੀ, ਬੜੀ ਮੁਸ਼ਕਿਲ ਆ ਵੀਰੇ।
ਮੇਰੇ ਬੇਟੇ ਦੀ ਬਹੁਤ ਮੁਸ਼ਕਲ ਆ, ਵੱਡੇ ਦੀ, ਬਹੁਤ ਤੰਗ ਆ ਵਿਚਾਰਾ, ਉਹਦੇ ਕੋਲ ਕੋਈ ਪੈਸਾ ਨਹੀਂ, ਕੋਈ ਕੋਈ ਚੀਜ਼ ਨਹੀਂ, ਮੰਨੋ ਬਹੁਤ ਉਹਨੂੰ ਆਉਂਦੀ ਆ, ਬਿਮਾਰ ਵੀ ਰਹਿੰਦਾ ਵਾ, ਕਹੇ ਜੋਗਾ ਨਹੀਂ, ਉੱਠ ਕੇ ਕੰਮ ਨਹੀਂ ਧੰਦਾ ਨਹੀਂ ਕਰਨ ਜੋਗਾ।
ਚਲੋ ਕੋਈ ਚਲੋ ਕੋਈ ਕੋਈ ਨਹੀਂ,
ਮੈਂ ਆਪ ਬੁੱਢੇ ਬਾਰੇ ਕਰਦੀ ਹਾਂ ਉਹਦੇ ਮਾਰੀ ਵੀ ਮੈਂ ਇਹ ਰੋਟੀ ਖ ਖਵਾਵਾਂ ਇਹਨੂੰ ਅਤੇ ਕੋਈ ਚਾਰ ਵਾਰੇ ਜ਼ਿੰਦਗੀ ਬਖਸ਼ੇ ਇਹਦੀ ਗੁਰੂ ਰਾਮਦਾਸ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਬਿਲਕੁਲ ਚਿੰਤਾ ਨਹੀਂ ਕਰਨੀ ਤੁਸੀਂ, ਮਹਾਰਾਜ ਕਿਰਪਾ ਕਰਨਗੇ ਜੀ। ਧੰਨਵਾਦ ਜੀ। ਸਾਧ ਸੰਗਤ ਜੀ, ਬੇਹੱਦ ਸ਼ੁਕਰਗੁਜ਼ਾਰ ਹਾਂ ਐਨ ਆਰ I ਭੈਣ ਭਰਾਵਾਂ ਦੇ, ਨਕੋਦਰ ਏਰੀਏ ਦੇ ਉਹਨਾਂ ਗੁਰਮੁਖ ਪਿਆਰੇ ਪਰਿਵਾਰਾਂ ਦੇ ਜਿਨ੍ਹਾਂ ਨੇ ਅੱਜ ਸੇਵਾ ਭੇਜੀ ਆ। ਅਤੇ ਤੁਸੀਂ ਹਾਲਾਤ ਵੇਖ ਰਹੇ ਹੋ ਇਹਨਾਂ ਪਰਿਵਾਰਾਂ ਦੇ, ਭਈ ਇਹਨਾਂ ਲਈ ਵੀਹ ਹਜ਼ਾਰ ਰੁਪਈਆ ਕੀ ਮਾਇਨੇ ਰੱਖਦਾ, ਇਹ ਰਾਸ਼ਨ ਕਿੱਟ ਇਹਨਾਂ ਲਈ ਲਈ ਕੀ ਮਾਇਨੇ ਰੱਖਦੀ ਆ ਇੱਕ। ਪਰ ਚਲੋ ਸਤਿਗੁਰੂ ਸਾਡੇ ਐਨ ਆਰ I ਭੈਣ ਭਰਾਵਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ ਅਤੇ ਉਹ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਸੇ ਤਰ੍ਹਾਂ ਹੀ ਸੇਵਾ ਜਿਹੜੀ ਇਹਨਾਂ ਦੀ ਕਰਦੇ ਰਹਿਣ। ਹਾਂਜੀ, ਇਹ ਅਗਲੇ ਦੋ ਪਰਿਵਾਰ ਸਾਧ ਸੰਗਤ ਜੀ, ਇਹ ਨੇ ਜੀ ਭਾਈ ਅਮਰਜੀਤ ਸਿੰਘ, ਜੋ ਕਿ ਇਹਨਾਂ ਦੇ ਜਿਹੜੇ ਆ ਸਾਲਾ ਸਾਹਿਬ ਸ਼ਹੀਦ ਭਾਈ ਹਰਪਿੰਦਰ ਸਿੰਘ ਜੀ, ਪਿੰਡ ਅਲਗੋਂ ਕੋਠੀ। ਇਹਨਾਂ ਦਾ ਫੋਨ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਛਿਆਲੀ ਬਤਾਲੀ ਛੇ ਸੌ ਤਿੰਨ। ਅਤੇ ਭਾਈ ਹਰਪਿੰਦਰ ਸਿੰਘ ਜੀ ਜਿਹੜੇ ਨੇ ਇਹ ਵੀ ਦਰਬਾਰ ਸਾਹਿਬ ਦੇ ਉੱਨੀ ਸੌ ਚੁਰਾਸੀ ਦੇ ਉਸ ਹਾਲਾਤਾਂ ਦੌਰਾਨ ਹੀ ਉਹ ਸ਼ਹੀਦ ਹੋ ਗਏ ਸਨ। ਅਤੇ ਇਹ ਭੈਣ ਉਹਨਾਂ ਦੇ ਭੈਣ ਭਣਵਈਆ ਹੀ ਅੱਜ ਕੱਲ੍ਹ ਭਿੱਖੀਵਿੰਡ ਰਹਿੰਦੇ ਆ। ਇਸ ਤੋਂ ਪਹਿਲਾਂ ਵੀ ਐਨ ਆਰ I ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਇਹਨਾਂ ਨੂੰ ਲੈ ਕੇ ਕੀਤੀ ਸੀਗੀ। ਇਹਨਾਂ ਨੂੰ ਇੱਕ ਸਕੂਟਰ ਲੈ ਕੇ ਦਿੱਤਾ ਸੀ ਕਿਉਂਕਿ ਇਹ ਸਿਲਾਈ ਮਸ਼ੀਨਾਂ ਰਿਪੇਅਰ ਕਰਨ ਦਾ ਕੰਮ ਕਰ ਲੈਂਦੇ ਆ। ਅਤੇ ਹੁਣ ਸ਼ਹੀਦ ਸਿੰਘ ਦੀ ਜਿਹੜੇ ਭੈਣ ਜੀ ਨੇ ਉਹਨਾਂ ਦੀ ਸਿਹਤ ਬੜੀ ਢਿੱਲੀ ਆ ਅਤੇ ਪਿਛਲੇ ਦਿਨੀ ਇਹਨਾਂ ਨੇ ਸਾਨੂੰ ਫੋਨ ਕੀਤਾ ਸੀਗਾ ਕਿ ਉਹਨਾਂ ਦੀ ਦਵਾਈ ਦਾਰੂ ਲਈ ਸਾਨੂੰ ਕੁਝ ਸੇਵਾ ਦਾ ਪ੍ਰਬੰਧ ਕਰੋ। ਅਤੇ ਅੱਜ ਨਕੋਦਰ ਵਾਲੇ ਗੁਰਮੁਖਾਂ ਪਿਆਰਿਆਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਜਿਹੜਾ ਅਸੀਂ ਇਹਨਾਂ ਦੇ ਵੀ ਸਪੁਰਦ ਕਰ ਰਹੇ ਹਾਂ ਜੀ। ਅੱਛਾ ਭਾਈ ਸਾਹਿਬ, ਕੀ ਹਾਲਾਤ ਕੀ ਨੇ ਭੈਣ ਜੀ ਦੇ ਹੁਣ?
ਅੱਗੇ ਨਾਲੋਂ ਠੀਕ ਆ ਕਿ ਕੇ ਟੀ ਇੱਥੋਂ ਦਵਾਈ ਲੈਂਦੇ ਆ ਜਾਂ ਹਸਪਤਾਲੋਂ ਦਵਾਈ ਲਈਦੀ ਆ ਅਤੇ ਅੱਗੇ ਨਾਲੋਂ ਬੜਾ ਫਰਕ ਆ।
ਅੱਛਾ ਅੱਛਾ।
ਅਤੇ ਉਹਦਾ ਟੱਟੀ ਪਿਸ਼ਾਬ ਉੱਥੇ ਬਿਸਤਰੇ 'ਤੇ ਕਰਦੀ ਆ, ਦਿਮਾਗ ਨਹੀਂ ਚੱਲਦਾ।
ਅਤੇ
ਮੈਂ ਕੰਮ 'ਤੇ ਵੀ ਨਹੀਂ ਜਾਂਦਾ ਹੁਣ, ਘਰ ਰਹਿੰਦਾ ਹੁਣ ਉਹਦੇ ਕੋਲ।
ਤੁਸੀਂ ਸਾਂਭ ਸੰਭਾਲ ਉਹਨਾਂ ਦੀ ਆਪ ਹੀ ਕਰਦੇ ਹੋ?
ਹਾਂ ਹਾਂਜੀ ਆ ਮੈਂ ਕੋਈ
ਕ ਤੁਹਾਡੀ ਵੀਡੀਓ ਵੀ ਸਾਂਝੀ ਕੀਤੀ ਸੀ, ਤੁਹਾਡੇ ਇਸ ਤੋਂ ਪਹਿਲਾਂ ਵੀ ਤੁਹਾਡੀ ਸੇਵਾ ਅਸੀਂ ਕਰ ਚੁੱਕੇ ਹਾਂ।
ਹਾਂਜੀ, ਕੀਤੀ ਹੈ ਜੀ।
ਅਤੇ ਤੁਸੀਂ ਕੁਝ ਹੋਰ ਵੀ ਕਿਸੇ ਵੱਲੋਂ ਮਿਲੀ ਸੇਵਾ ਕਿਤੇ?
ਨਹੀਂ, ਹੋਰ ਕਿਤੋਂ ਨਹੀਂ ਮਿਲੀ ਹੈਗੀ।
ਅੱਛਾ ਜੀ, ਚਲੋ ਕੋਈ ਨਹੀਂ, ਤੁਸੀਂ ਉਹਨਾਂ ਦੀ ਸਿਹਤ ਦਾ ਖਿਆਲ ਰੱਖੋ ਅਤੇ ਉਹਨਾਂ ਨੂੰ ਚੰਗੇ ਡਾਕਟਰ ਨੂੰ ਵਿਖਾਓ, ਚੰਗੀ ਦਵਾਈ ਦਵਾਈ ਕਰਾਓ, ਸਤਿਗੁਰੂ ਕਿਰਪਾ ਕਰਨਗੇ, ਆਪਾਂ ਜ਼ਰੂਰ ਜਿਹੜਾ ਖਿਆਲ ਰੱਖਾਂਗੇ
ਹਾਂਜੀ। ਚਲੋ ਜੀ। ਹਾਂਜੀ। ਧੰਨਵਾਦ ਤੁਹਾਡਾ ਮਹਾਰਾਜ, ਤੁਹਾਡਾ ਵੀ ਧੰਨਵਾਦ, ਜਿਹਨੇ ਪੈਸੇ ਘਲਾਏ ਉਹਨਾਂ ਦਾ ਵੀ ਧੰਨਵਾਦ। ਮੇਰੇ ਸਾਡੇ ਸ਼ਹੀਦਾਂ ਪਰਿਵਾਰ ਦੇ ਤੁਸੀਂ ਹੱਥ ਰੱਖਿਆ, ਬੜਾ ਧੰਨਵਾਦ ਤੁਹਾਡਾ।
ਜੀ। ਇਹ ਗੁਰੂ ਰਾਮਦਾਸ ਜੀ ਦਾ ਹੱਥ ਹੈ ਜੀ।
ਵ ਵੱਡੀ ਵੱਡੀ ਉਮਰ ਕਰਨ ਮਹਾਰਾਜ ਤੁਹਾਡੇ ਉਹਨਾਂ ਦੀਆਂ, ਮਾਇਆ ਖੁੱਲ੍ਹੇ ਗੱਫੇ ਦੇਣ ਇਹਨਾਂ ਨੂੰ ਜਿਨ੍ਹਾਂ ਨੇ ਸਾਨੂੰ ਸੇਵਾ ਦਿੱਤੀ ਆ।
ਠੀਕ ਹੈ ਜੀ, ਬਹੁਤ ਮਿਹਰਬਾਨੀ।
ਮਿਹਰਬਾਨੀ, ਧੰਨਵਾਦ ਤੁਹਾਡਾ, ਤੁਹਾਡਾ ਵੀ ਧੰਨਵਾਦ, ਉਹਨਾਂ ਦਾ ਵੀ ਧੰਨਵਾਦ ਹੈ।
ਇਹਨਾਂ ਤੋਂ ਅੱਗੇ ਨੇ ਜੀ ਬੀਬੀ ਗੁਰਪ੍ਰੀਤ ਕੌਰ, ਜੋ ਕਿ ਨੂੰਹ ਰਾਣੀ ਨੇ ਸ਼ਹੀਦ ਭਾਈ ਗੁਰਮੇਜ ਸਿੰਘ ਪਿੰਡ ਮਾਕੋਵਾਲ, ਜ਼ਿਲ੍ਹਾ ਅੰਮ੍ਰਿਤਸਰ। ਇਹਨਾਂ ਦਾ ਨੰਬਰ ਹੈ ਜੀ ਬਿਆਸੀ ਛੇ ਸੌ ਤਰਤਾਲੀ ਪਚਾਨਵੇਂ ਅੱਠ ਸੌ ਛੱਬੀ। ਤੇ ਇਹਨਾਂ ਕੋ ਪਰਿਵਾਰ ਤੇ ਐਸਾ ਇਸ ਇਲਾਕੇ ਦਾ ਨਹੀਂ ਜਿਨ੍ਹਾਂ ਨੂੰ ਪਹਿਲਾਂ ਕਦੀ ਸੇਵਾ ਨਹੀਂ ਦਿੱਤੀ, ਪਰ ਕਈ ਵਾਰੀ ਅ, ਜਿਸ ਤਰ੍ਹਾਂ ਕੋਈ ਮਜਬੂਰੀ ਹਾਲਾਤ, ਇਹਨਾਂ ਨੇ ਹੁਣ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਸੀ ਤੇ ਉਹਦੇ ਲਈ ਇਹਨਾਂ ਨੇ ਫੋਨ ਸਾਨੂੰ ਕੀਤਾ ਸੀ। ਤੇ ਅੱਜ ਅ, ਨਕੋਦਰ ਦੇ ਉਹਨਾਂ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਇਹ ਵੀਹ ਹਜ਼ਾਰ ਰੁਪਈਆ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ ਤੇ ਸਤਿਗੁਰੂ ਕਿਰਪਾ ਕਰਨ। ਤੇ ਅ, ਬੱਚੇ ਕਿਹੜੀ ਕਲਾਸ 'ਚ ਪੜ੍ਹਦੇ ਤੁਹਾਡੇ?
ਵੱਡੀ ਬੇਟੀ ਨਾਈਨਥ ਕਲਾਸ ਵਿੱਚ ਹੈ, ਛੋਟੀ ਸਿਕਸ ਕਲਾਸ ਵਿੱਚ ਹੈ ਅਤੇ ਬੇਟਾ ਫੋਰਥ ਕਲਾਸ ਵਿੱਚ ਹੈ।
ਅੱਛਾ ਜੀ, ਤੇ ਇਹ ਕਿੰਨਾ ਕੁ ਖਰਚਾ ਵਾ ਇਹਨਾਂ ਦੇ ਦਾਖਲੇ ਦਾ ਜਾਂ?
ਹਾਂਜੀ, ਉਹ ਵੱਡੀ ਬੇਟੀ ਦੀਆਂ ਬੁੱਕਸ ਆਉਣੀਆਂ ਤੇਰ੍ਹਾਂ ਹਜ਼ਾਰ ਤਿੰਨ ਸੌ ਅੱਸੀ ਰੁਪਏ ਦੀਆਂ ਅਤੇ ਐਡਮਿਸ਼ਨ ਆ ਫੀਸ ਆ ਉਹਨਾਂ ਦੀ ਵਨ ਮੰਥ ਪੰਦਰਾਂ ਸੌ ਰੁਪਇਆ ਮਹੀਨਾ, ਅਤੇ ਛੋਟੇ ਬੇਟੇ ਦਾ ਖਰਚਾ ਹੈਗਾ ਵਾ ਵੀਹ ਕੁ ਹਜ਼ਾਰ ਰੁਪਈਆ ਮਹੀਨਾ ਅਤੇ ਬੇਟੀ ਦਾ ਚਾਲੀ ਹਜ਼ਾਰ ਜਿਹੜੀ ਸਿਕਸ ਕਲਾਸ ਆ।
ਇਹ ਇੰਨਾ ਖਰਚਾ ਫਿਰ ਕਿੱਦਾਂ ਕਵਰ ਕਰਦੇ ਹੋ?
ਬਸ ਇਵੇਂ ਮੇਰੀ ਬੁਟੀਕ ਆ, ਮੈਂ ਕੰਮ ਕਰਦੀ ਸਿਲਾਈ ਦਾ, ਮਿਹਨਤ ਕਰਦੀ, ਹਾਂਜੀ।
ਓਕੇ
ਅਤੇ ਬੱਚਿਆਂ ਦੇ ਪਾਪਾ ਜਿਹੜੇ ਉਹਨਾਂ ਦੀ ਲੱਤ ਫਰੈਕਚਰ ਆ, ਉਹ ਕੰਮ ਨਹੀਂ ਕਰ ਸਕਦੇ ਦੋ ਜਗ੍ਹਾ ਤੋਂ।
ਓਕੇ
ਘਰ ਦੀ ਹਾਲਤ ਬੜੀ ਮਤਲਬ ਮੁਸ਼ਕਿਲ ਵਾਲੀ ਆ, ਨਾ ਹੀ ਸਾਡੇ ਘਰ ਕੋਈ ਪਾਣੀ ਦਾ ਅਰੇਂਜਮੈਂਟ ਆ।
ਓਕੇ, ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਤੇ ਜਦੋਂ ਕਿਤੇ ਸਬੱਬ ਬਣਿਆ ਤਾਂ ਤੁਹਾਡਾ ਪਾਣੀ ਦਾ ਮਸਲਾ ਕਾਫੀ ਦੇਰ ਦਾ ਲਟਕਦਾ, ਉਹਦਾ ਜ਼ਰੂਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ। ਹਾਂਜੀ। ਕਿ ਅੱਜ ਵੀ ਇਸੇ ਚੱਕਰ ਵਿੱਚ ਹੀ ਲੇਟ ਹੋ ਗਈ ਜੇ ਕਿ ਟੂਟੀ ਆਉਣੀ ਸੀ ਅਤੇ ਪਾਣੀ ਭਰ ਕੇ ਆਉਣਾ ਸੀ, ਘਰੇ ਕੋਈ ਹੈ ਨਹੀਂ, ਬੱਚੇ ਸਕੂਲ ਗਏ ਸੀ।
ਓਕੇ ਓਕੇ, ਚਲੋ ਕੋਈ ਗੱਲ ਨਹੀਂ।
ਹਾਂਜੀ।
ਇਹਨਾਂ ਤੋਂ ਅੱਗੇ ਨੇ ਜੀ ਸਤਿਕਾਰਯੋਗ ਅ, ਮਾਤਾ ਸਵਰਨ ਕੌਰ ਜੀ ਤੇ ਨਾਲ ਨੇ ਸਰਦਾਰ ਕਾਬਲ ਸਿੰਘ ਜੀ, ਜੋ ਕਿ ਮਾਤਾ ਪਿਤਾ ਨੇ ਸ਼ਹੀਦ ਭਾਈ ਗੁਰਿੰਦਰ ਸਿੰਘ, ਪਿੰਡ ਜੋਧਪੁਰ, ਤਰਨਤਾਰਨ ਤੋਂ। ਇਹਨਾਂ ਦਾ ਫੋਨ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਇਕਵੰਜਾ ਸਤਾਹਠ ਅੱਠ ਸੌ ਅਠਾਈ। ਤੇ ਇਹਨਾਂ ਦੇ ਉਸ ਸੰਘਰਸ਼ ਦੇ ਦੌਰਾਨ ਪੁੱਤਰ ਜਿਹੜਾ ਉਹ ਸ਼ਹੀਦ ਹੋ ਗਿਆ ਸੀਗਾ ਤੇ ਇਹਨਾਂ ਦੇ ਕੋਲ ਮਕਾਨ ਦੀ ਉਸਾਰੀ ਚੱਲ ਰਹੀ ਆ ਤੇ ਇਹਨਾਂ ਨੇ ਵੀ ਫੋਨ ਕੀਤਾ ਸੀਗਾ ਵੀ ਕੁਛ ਬਲਵਿੰਦਰ ਸਿੰਘ ਸੇਵਾ ਦਾ ਪ੍ਰਬੰਧ ਹੁੰਦਾ ਤੇ ਜ਼ਰੂਰ ਕਰਿਓ। ਤੇ ਅੱਜ ਨਕੋਦਰ ਏਰੀਏ ਦੇ ਉਹਨਾਂ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਵੀਹ ਹਜ਼ਾਰ ਰੁਪਈਏ ਦੀ ਭੇਟਾ ਜਿਹੜੀ ਆ ਅਸੀਂ ਇਹਨਾਂ ਦੇ ਸਪੁਰਦ ਵੀ ਕਰ ਰਹੇ ਹਾਂ। ਤੇ ਮਾਤਾ ਜੀ, ਕਿੰਨਾ ਕੁ ਕੰਮ ਜਿਹੜਾ ਵਾ ਰਹਿੰਦਾ ਜੇ ਘਰ ਦਾ?
ਕੰਮ ਚੱਲਦਾ ਵਾ ਪੰਜਾਹ ਕੁ ਬੋਰੀਆਂ ਸੀਮੈਂਟ ਦੀਆਂ ਹੀ, ਕਿਰਪਾ ਹੋ ਜੇ ਤੇ।
ਅੱਛਾ ਜੀ, ਤੇ ਪੰਜਾਹ ਬੋਰੀਆਂ ਮੇਰੇ ਹਿਸਾਬ ਨਾਲ ਆਉਣੀਆਂ ਨੇ ਸਾਰੀਆਂ ਵੀਹ ਕੁ ਹਜ਼ਾਰ ਦੀਆਂ ਹੀ।
ਹਾਂਜੀ। ਹਾਂਜੀ।
ਹਾਂ, ਤੇ ਇਹ ਪੰਜਾਹ ਬੋਰੀਆਂ ਦਾ ਤੇ ਹੋ ਗਿਆ ਪ੍ਰਬੰਧ।
ਇਹ ਤੇ ਚੱਲ ਸਰੀਆ ਲੈ ਆਵਾਂਗੇ।
ਅੱਛਾ ਅੱਛਾ,
ਨਹੀਂ, ਸਰੀਆ ਲੈ ਆਵਾਂਗੇ, ਚਲੋ ਪੰਜਾਹ ਬੋਰੀਆਂ ਦਾ ਦੇ ਦੇਣ ਤੇ ਆਪ ਸਰੀਆ ਇਹਦਾ ਲੈ।
ਚਲੋ ਕੋਈ ਨਹੀਂ, ਹੋਰ ਫੇ ਹੋਰ ਆਏਗੀ ਸੇਵਾ ਤੇ ਫਿਰ ਉਹਦੇ ਚੋਂ ਵੀ ਜ਼ਰੂਰ ਆਪਾਂ ਤੁਹਾਡਾ ਕਰਨ ਦਾ ਹੱਲ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ, ਅਸੀਂ ਹਾਂਜੀ, ਉਹਨੇ ਇਹਦਾ ਸਰੀਆ ਲੈ ਆਉਂਦੇ ਹਾਂ ਤੇ ਚਲੋ ਬੋਰੀਆਂ।
ਢਾਈ ਲੱਖ ਤੇ ਉਹ ਲੈ ਗਏ ਜੇ ਠੇਕੇ ਵਾਲੇ ਆ।
ਹਾਂ ਹਾਂ।
ਹਾਂਜੀ,
ਢਾਈ ਲੱਖ ਤੇ ਠੇਕੇ ਵਾਲੇ ਲੈ ਗਏ ਆ।
ਫਿਰ ਮਕਾਨ ਬਹੁਤ ਖਰਾਬ
ਅੱਛਾ,
ਆਹ
ਹੋਇਆ ਸੀ ਨਾ।
ਠੀਕ ਠੀਕ ਆ,
ਹਾਂਜੀ, ਬਾਲੇ
ਵਾਹਿਗੁਰੂ ਵਾਹਿਗੁਰੂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਟੁੱਟ ਗਏ।
ਵਾਹਿਗੁਰੂ।
ਮਹਾਰਾਜ ਕਿਰਪਾ ਕਰਨਗੇ।
ਹਾਂ, ਬਾਲੇ ਟੁੱਟ ਗਏ ਸੀ ਤੇ ਫਿਰ ਡਿੱਗ ਪਏ ਤੇ ਫਿਰ ਇਸ ਕਰਕੇ ਬਹੁਤਾ ਮੁਸ਼ਕਿਲ ਹੋ ਗਿਆ।
ਤੇ ਓਕੇ,
ਫਿਰ ਅਸੀਂ ਕਿਹਾ ਚਲੋ ਕਮਰੇ ਪਾਈਏ ਤੇ ਉਹ ਫਿਰ ਹੁਣ ਅਸੀਂ ਕਹਿੰਦੇ ਚੱਲ ਸੀ।
ਠੀਕ ਹੈ, ਤੁਹਾਡੀ ਵੀਡੀਓ ਜਦੋਂ ਪਾਈ ਸੀ, ਕੋਈ ਸੇਵਾ ਹੋਰ ਵੀ ਆਈ?
ਹਾਂਜੀ, ਆਈ ਸੀਗੀ ਸਾਨੂੰ ਉਦੋਂ ਜਦੋਂ।
ਠੀਕ ਠੀਕ ਹੈ,
ਤਿੰਨ ਮਹੀਨੇ ਹੋਏ ਉਸ ਤਰ੍ਹਾਂ ਖਲੋਤਾ ਕੰਮ ਉੱਥੇ।
ਹਾਂਜੀ, ਉਦੋਂ ਆਈ ਸੀ। ਹਾਂਜੀ।
ਚਲੋ ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ, ਉਦੋਂ ਤੁਸੀਂ ਦਿੱਤੇ ਸੀ ਪੰਦਰਾਂ ਕੁ ਹਜ਼ਾਰ ਅਤੇ ਦਸ ਕੁ ਹਜ਼ਾਰ ਆਈ ਸੀ।
ਠੀਕ, ਹਾਂਜੀ ਹਾਂਜੀ, ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ, ਆਈ ਸੀ। ਹਾਂ ਸਾਨੂੰ।
ਇਹ ਐਨ ਆਰ I ਭੈਣ ਭਰਾ ਨਕੋਦਰ ਏਰੀਏ ਦੇ ਨੇ, ਇਹਨਾਂ ਨੇ ਭੇਜੀ ਆ। ਮਹਾਰਾਜ ਉਹਨਾਂ ਦੇ ਲਈ ਅਰਦਾਸ ਕਰਿਓ, ਮਹਾਰਾਜ ਕਿਰਪਾ ਕਰਨਗੇ ਜੀ।
ਹਾਂਜੀ। ਹਾਂਜੀ, ਕਿਰਪਾ ਕਰੇ ਮਹਾਰਾਜ, ਚੜ੍ਹਦੀ ਕਲਾ, ਪਰਮਾਤਮਾ ਤਰੱਕੀਆਂ ਬਖਸ਼ੇ ਅਤੇ ਸੀਮੈਂਟ ਸਾਨੂੰ ਜ਼ਰੂਰ ਕਿਰਪਾ ਕਰੋ।
ਹਾਂਜੀ, ਉਹਦਾ ਵੀ ਕੋਈ ਨਹੀਂ, ਜਲਦੀ ਕੋਈ ਨਾ ਕੋਈ ਪ੍ਰਬੰਧ ਕਰ ਦੇਣ।
ਹਾਂਜੀ, ਇਹਦਾ ਅਸੀਂ ਲੈ ਆਵਾਂਗੇ, ਉਹਦਾ ਸਰੀਆ ਲਿਆਉਣਾ ਸੀ ਅਤੇ ਚਲੋ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਵਾਹਿਗੁਰੂ ਜੀ ਕਾ।
ਸਾਧ ਸੰਗਤ ਜੀ, ਅੱਜ ਅਸੀਂ ਇਹ ਪੰਜ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਨਕੋਦਰ ਵਾਲੇ ਐਨ ਆਰ I ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ ਅਸੀਂ ਇੱਕ ਲੱਖ ਰੁਪਈਏ ਦੀ ਸੇਵਾ ਇਹਨਾਂ ਪੰਜਾਂ ਪਰਿਵਾਰਾਂ ਨੂੰ ਦਿੱਤੀ ਆ। ਅਤੇ ਇਸ ਤੋਂ ਇਲਾਵਾ ਅਜੇ ਇੱਕ ਪਰਿਵਾਰ ਹੋਰ ਆ ਰਿਹਾ ਜੀ, ਉਹ ਵੀ ਟਾਈਮ ਨਾਲ ਪਹੁੰਚ ਗਏ ਅਤੇ ਉਹਨਾਂ ਨੂੰ ਵੀ ਅਸੀਂ ਦਿਆਂਗੇ ਅਤੇ ਮਹਾਰਾਜ ਕਿਰਪਾ ਕਰਨਗੇ। ਅਤੇ ਕਿਉਂਕਿ ਸਾਡੀ ਕੋਸ਼ਿਸ਼ ਆ ਵੀ ਸਾਰਿਆਂ ਨੂੰ ਜਦੋਂ ਪਰਿਵਾਰ ਇਕੱਠੇ ਕਰੀਦੇ ਵੀ ਸਾਰਿਆਂ ਨੂੰ ਇੱਕੋ ਜਿਹਾ ਪ੍ਰਸ਼ਾਦ ਦਿੱਤਾ ਜਾਵੇ। ਜ਼ਰੂਰਤਾਂ ਬੜੀਆਂ ਵੱਡੀਆਂ ਨੇ, ਕਿਉਂਕਿ ਦਸ ਵੀਹ ਹਜ਼ਾਰ ਰੁਪਈਏ ਨਾਲ ਕਿਸੇ ਦੀ ਸਾਰੀ ਉਮਰ ਨਹੀਂ ਲੰਘਣੀ, ਪਰ ਫਿਰ ਵੀ ਇਹ ਆ ਵੀ ਪ੍ਰਸ਼ਾਦ ਸਾਰਿਆਂ ਨੂੰ ਇੱਕੋ ਜਿਹਾ ਹੀ ਬਣਦਾ ਜਿਹੜਾ ਉਹ ਦਿੱਤਾ ਜਾ ਸਕਦਾ। ਅਤੇ ਬਹੁਤ ਬਹੁਤ ਧੰਨਵਾਦੀ ਉਹਨਾਂ ਐਨ ਆਰ I ਭੈਣ ਭਰਾਵਾਂ ਦੇ ਜਿਹੜੇ ਸਾਡੇ 'ਤੇ ਭਰੋਸਾ ਕਰਦੇ ਨੇ ਅਤੇ ਜਿਨ੍ਹਾਂ ਨੇ ਇਹ ਸੇਵਾ ਸਾਡੇ 'ਤੇ ਭਰੋਸਾ ਕਰਕੇ ਸਾਡੇ ਸਪੁਰਦ ਕੀਤੀ, ਅਤੇ ਅਸੀਂ ਜਿਹੜੀ ਆ ਲਗਾਤਾਰ ਪਰਿਵਾਰਾਂ ਨਾਲ ਪਹੁੰਚਾ ਕੇ ਵੀਡੀਓ ਜਿਹੜੀ ਆ ਆਪ ਸਭ ਸੰਗਤਾਂ ਨਾਲ ਸਾਂਝੀ ਕਰ ਰਹੇ ਹਾਂ ਜੀ। ਸਾਧ ਸੰਗਤ ਜੀ, ਇਸ ਵਕਤ ਇਹ ਨੇ ਸਾਡੇ ਨਾਲ ਭਾਈ ਹਰਭਜਨ ਸਿੰਘ ਜੀ, ਜੋ ਕਿ ਭਰਾਤਾ ਜੀ ਨੇ ਸ਼ਹੀਦ ਭਾਈ ਰਣਜੀਤ ਸਿੰਘ ਤਰਸਿੱਕਾ, ਬੱਬਰ ਖਾਲਸਾ ਇੰਟਰਨੈਸ਼ਨਲ ਦਾ ਬੜਾ ਵੱਡਾ ਯੋਧਾ ਹੋਇਆ। ਰੰਗਰੇਟੇ ਪਰਿਵਾਰ ਦੇ ਨਾਲ ਸੰਬੰਧਿਤ ਭਾਈ ਰਣਜੀਤ ਸਿੰਘ ਤਰਸਿੱਕਾ ਦੇ ਕਾਰਨਾਮੇ ਬੜੇ ਲਾਜਵਾਬ ਹੋਏ ਨੇ। ਤੇ ਤੀਸਰੀ ਮੰਜ਼ਿਲ ਤੱਕ ਕਹਿੰਦੇ ਵੀ ਲੱਕੜ ਦੀ ਪੌੜੀ ਜੋੜ ਕੇ ਤੇ ਚੜ੍ਹ ਕੇ ਉੱਪਰ ਇੱਕ ਡੀ ਐਸ ਪੀ ਨੂੰ ਸੋਧਿਆ ਸੀਗਾ। ਇਹ ਸੀਗਾ ਕਾਰਨਾਮਾ ਵੱਡਾ ਭਾਈ ਰਣਜੀਤ ਸਿੰਘ ਜੀ ਦਾ। ਤੇ ਭਾਈ ਹਰਭਜਨ ਸਿੰਘ ਜੀ ਮਿਹਨਤ ਮਜ਼ਦੂਰੀ ਕਰਦੇ ਨੇ, ਪਿੰਡ ਦੇ ਵਿੱਚ ਦਿਹਾੜੀ ਦੱਪਾ ਕਰਕੇ ਤੇ ਆਪਣਾ ਜੀਵਨ ਨਿਰਵਾਹ ਕਰ ਰਹੇ ਆ। ਇਸ ਤੋਂ ਪਹਿਲਾਂ ਵੀ ਜਦੋਂ ਵੀ ਕਦੀ ਸਾਡੇ ਕੋਲ ਸੇਵਾ ਪਹੁੰਚੀ ਆ ਤੇ ਅਸੀਂ ਇਹਨਾਂ ਨੂੰ ਸੱਦ ਕੇ ਜਿਹੜੀ ਸੇਵਾ ਜ਼ਰੂਰ ਅਸੀਂ ਇਹਨਾਂ ਦੇ ਸਪੁਰਦ ਕਰਦੇ ਹਾਂ, ਕਿਉਂਕਿ ਵੱਡੇ ਸ਼ਹੀਦ ਪਰਿਵਾਰਾਂ ਦਾ ਜਦੋਂ ਹਾਲਾਤ ਆਰਥਿਕ ਤੌਰ 'ਤੇ ਵੇਖੀਦੇ ਆ ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਪਹਿਲ ਦੇ ਆਧਾਰ 'ਤੇ ਇਹਨਾਂ ਪਰਿਵਾਰਾਂ ਨੂੰ ਸੇਵਾ ਦਿੱਤੀ ਜਾਏ। ਤੇ ਅੱਜ ਇਹ ਸੇਵਾ ਜਿਹੜੀ ਆ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਇਹ ਵੀਹ ਹਜ਼ਾਰ ਰੁਪਈਆ ਜੀ ਇਹ ਨਕੋਦਰ ਤੋਂ ਉਸ ਏਰੀਏ ਦੇ ਸਾਡੇ ਐਨ ਆਰ I ਭੈਣ ਭਰਾਵਾਂ ਨੇ ਤੁਹਾਡੇ ਲਈ ਭੇਜਿਆ। ਤੇ ਸਰਦਾਰ ਬਲਬੀਰ ਸਿੰਘ ਜਰਮਨ ਵਾਲਿਆਂ ਵੱਲੋਂ ਇਹ ਇੱਕ ਰਾਸ਼ਨ ਕਿੱਟ ਆ, ਇਹ ਤੁਸੀਂ ਰਾਸ਼ਨ ਕਿੱਟ ਵੀ ਨਾਲ ਲੈ ਜਾਓ। ਸਾਧ ਸੰਗਤ ਜੀ, ਭਾਈ ਹਰਭਜਨ ਸਿੰਘ ਦਾ ਫੋਨ ਨੰਬਰ ਆ ਜੀ ਸਤਾਸੀ ਦੋ ਸੌ ਅਠਾਸੀ ਅਠੱਤੀ ਤਿੰਨ ਸੌ ਅਠੱਤਰ। ਇਸ ਨੰਬਰ ਦੇ ਉੱਤੇ ਜ਼ਰੂਰ ਸਿੱਧਾ ਵੀ ਸੰਪਰਕ ਕਰਿਓ। ਔਰ ਬੇਹੱਦ ਸ਼ੁਕਰਗੁਜ਼ਾਰ ਹਾਂ ਨਕੋਦਰ ਏਰੀਏ ਦੇ ਉਹਨਾਂ ਐਨ ਆਰ I ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਅੱਜ ਅ, ਜਿਨ੍ਹਾਂ ਵੱਲੋਂ ਭੇਜੀ ਸੇਵਾ ਜਿਹੜੀ ਅੱਜ ਅਸੀਂ ਛੇ ਸ਼ਹੀਦ ਪਰਿਵਾਰਾਂ ਦੇ ਸਪੁਰਦ ਕੀਤੀ ਹੈ, ਲਗਭਗ ਇੱਕ ਲੱਖ ਵੀਹ ਹਜ਼ਾਰ ਰੁਪਈਆ, ਤੇ ਬਾਕੀ ਸੇਵਾ ਵੀ ਜਿਹੜੀ ਹੈ ਉਹ ਜਲਦ ਅ, ਇਹਨਾਂ ਪਰਿਵਾਰਾਂ ਤੱਕ ਪਹੁੰਚਾ ਕੇ ਤੇ ਅਸੀਂ ਇਸੇ ਤਰ੍ਹਾਂ ਵੀਡੀਓ ਜਿਹੜੀ ਆਪ ਸਭ ਸੰਗਤਾਂ ਦੇ ਨਾਲ ਸਾਂਝੀ ਕਰਾਂਗੇ। ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਸਤਿਗੁਰੂ ਅ, ਨਕੋਦਰ ਏਰੀਏ ਦੇ ਜਿਹੜੇ ਉਹ ਗੁਰਮੁਖ ਪਿਆਰੇ ਪਰਿਵਾਰ ਨੇ, ਉਹ ਐਨ ਆਰ I ਭੈਣ ਭਰਾ ਨੇ, ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਅ, ਭਾਈ ਹਰਭਜਨ ਸਿੰਘ ਜੀ, ਕੀ ਅੱਜ ਕੱਲ੍ਹ ਕੀ ਕੰਮਕਾਰ ਕਰਦੇ ਜੇ?
ਕੰਮ ਕਰਦਾ, ਮਿਸਤਰੀਆਂ ਵਾਂਗ ਮਜ਼ਦੂਰੀ ਕਰਦਾ ਮੈਂ ਤੇ।
ਮਿਸਤਰੀਆਂ ਦੇ ਮਗਰ ਜਾਂਦੇ ਹੋ ਤੇ ਜਾਂ ਪੈਲੀ ਪੂਲੀ ਹਿੱਸੇ ਠੇਕੇ ਤੇ ਵੀ ਲੈ ਲੈਂਦੇ ਹੋ?
ਹਾਂ। ਕੁਛ ਨਹੀਂ ਗਾ, ਪੈਲੀ ਹੈ ਹੀ ਨਹੀਂ ਗੀ।
ਪੈ- ਨਹੀਂ, ਮਤਲਬ ਕਈ ਵਾਰੀ ਅ, ਹਿੱਸੇ ਹੁੱਸੇ ਤੇ ਲੈ ਕੇ ਚੌਥੇ ਹਿੱਸੇ ਤੇ।
ਨਹੀਂ ਨਹੀਂ ਨਹੀਂ, ਅਸੀਂ ਜਿੰਨੇ ਆਪਣੇ ਦੋ ਪਿਓ ਪੁੱਤ ਹਾਂ, ਅਸੀਂ ਮਿਸਤਰੀਆਂ ਮਗਰ ਹੀ ਮਜ਼ਦੂਰੀ ਕਰਦੇ ਹਾਂ।
ਅੱਛਾ, ਮਿਸਤਰੀਆਂ ਮਗਰ ਜਾਂਦੇ ਹੋ।
ਹਾਂ, ਚਾਰ ਸੌ, ਸਵਾ ਚਾਰ ਸੌ ਰੁਪਇਆ, ਸਾਢੇ ਚਾਰ ਸੌ ਰੁਪਇਆ ਦਾ ਮਿਲ।
ਅੱਛਾ,
ਜੇ ਤਾਂ ਰੋਟੀ ਖਾਈ ਘਰੋਂ ਖਾਈਏ ਫਿਰ ਮਿਲਦੀ ਆ ਸਾਨੂੰ ਸਾਢੇ ਚਾਰ ਸੌ, ਅਤੇ ਜੇ ਅਸੀਂ ਆਖੀਏ ਵੀ ਦਿਹਾੜੀ ਪੂਰੀ ਲੈਣੀ ਆ ਤਾਂ ਉਹ ਆਖ ਦਿੰਦੇ ਆ ਵੀ ਰੋਟੀ ਘਰੋਂ ਲੈ ਆਓ ਬੰਨ੍ਹ ਕੇ ਅਤੇ ਤੁਹਾਨੂੰ ਪੰਜ ਸੌ ਰੁਪਇਆ ਦੇ ਦਾਂਗੇ।
ਹਾਂਜੀ, ਅੱਛਾ, ਹਾਂ, ਅੱਛਾ,
ਹਾਂ, ਅਤੇ ਜੇ ਰੋਟੀ ਤੁਸੀਂ ਸਾਡੇ ਕੋਲ ਖਾਂਦੇ ਜੋ ਫਿਰ ਸਾਢੇ ਚਾਰ ਸੌ ਦਾਂਗੇ।
ਹੂੰ, ਓਕੇ।
ਅਤੇ ਅਤੇ ਕਰਦੇ ਇੱਕ ਮਿਸਤਰੀਆਂ ਵਾਂਗ ਦਿਹਾੜੀ ਆ।
ਸਾਰਾ ਦਿਨ ਬੜਾ ਮਿਹਨਤ ਵਾਲਾ ਕੰਮ ਆ,
ਹੋਰ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਬਾਲਟਾ ਚੁੱਕਣਾ, ਅਗਲੇ ਮਿਹਨਤ ਲੈਣੀ, ਮਿਹਨਤ ਦੇਣੀ, ਇਹ ਕਿਹੜੇ।
ਮਿਹਨਤ ਲੱਗਣੀ।
ਹਾਂ,
ਅੱਛਾ, ਚਲੋ ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਉਹ ਮਹਾਰਾਜ ਦੀ ਸਿਹਤ ਨੂੰ।
ਤੇ ਅ, ਸਾਡੇ ਕੋਲ ਤੇ ਜਦੋਂ ਵੀ ਕੋਈ ਸੇਵਾ ਆਉਂਦੀ ਆ, ਅਸੀਂ ਤੁਹਾਨੂੰ ਯਾਦ ਕਰ ਲੈਂਦੇ ਹਾਂ।
ਹਾਂ, ਨਹੀਂ ਕਰਦੇ।
ਫਿਰ ਵੀ ਕੋਈ ਮੁਸ਼ਕਲ ਪ੍ਰੋਬਲਮ ਆਵੇ ਜਾਂ ਕੋਈ ਕੰਮਕਾਰ ਸ਼ੁਰੂ ਕਰ ਸਕਦੇ ਹੋ ਆਪਣਾ, ਥੋੜ੍ਹੀ ਬਹੁਤੀ ਮਦਦ ਕਰ ਦਈਏ ਤੁਹਾਡੀ ਤੇ।
ਕਾਹਦਾ ਕੋਈ ਕੱਪੜੇ ਦਾ ਜਾਂ ਕਾਹਦਾ ਦੱਸੋ।
ਨਹੀਂ, ਕਿਸ ਤਰ੍ਹਾਂ ਦਾ ਮਤਲਬ ਕੋਈ ਮਤਲਬ ਤੁਹਾਨੂੰ
ਹੁਣ ਜੇ ਜਿੰਨੀ ਕੁ ਉਮਰ ਆ ਉਹਨਾਂ ਕੁ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿਹੜਾ ਕੰਮ ਸ਼ੁਰੂ ਹੋ ਸਕਦਾ ਉਮਰ।
ਆ ਨਹੀਂ, ਜਿਸ ਤਰ੍ਹਾਂ ਬੱਚਾ ਤੁਹਾਡਾ ਜਵਾਨ ਆ, ਉਹਨੂੰ ਉਹ ਕੋਈ ਰਿਕਸ਼ਾ, ਆਟੋ ਰਿਕਸ਼ਾ ਵਗੈਰਾ, ਥ੍ਰੀ ਵੀਲਰ ਵਗੈਰਾ ਬਣਾ ਦਈਏ।
ਹਾਂਜੀ, ਪੁੱਛ ਕੇ ਮੈਂ ਤੁਹਾਨੂੰ ਫੋਨ ਕਰ ਦੂੰਗਾ।
ਹਾਂਜੀ, ਇਹ ਵਿਚਾਰ ਜਿਹੜਾ ਉਹ ਕੰਮ ਕਰ ਸਕਦਾ ਤੇ ਜ਼ਰੂਰ ਦੱਸਿਓ।
ਹਾਂ
ਬਾਕੀ ਕਰਨਾ ਤੇ ਸੰਗਤ ਨੇ ਹੀ ਆ, ਸਤ- ਸਤਿਗੁਰ ਨੇ ਹੀ ਸਾਰਾ ਕੁਝ ਕਰਨਾ, ਕਿਉਂਕਿ ਇਸ ਉਮਰ ਦੇ ਵਿੱਚ ਹੁਣ ਮਿਸਤਰੀਆਂ ਮਗਰ ਦਿਹਾੜੀ ਬੜੀ ਔਖੀ ਆ।
ਹਾਂਜੀ, ਹਾਂ, ਹਾਂਜੀ ਹਾਂਜੀ, ਬੜੀ ਔਖੀ ਆ।
ਮੈਂ ਨਾ ਫਿਰ ਵੀ ਤੁਹਾਡੀ ਹਿੰਮਤ ਆ।
ਆਹ ਵੇਖੋ, ਤੁਸੀਂ ਤੁਸੀਂ ਆਖੋਗੇ ਵੀ ਘਰੇ ਉਹ ਚੱਲਦੇ ਆਹ ਡਿੱਗ ਨਾ ਪਵੇ, ਇੱਕ ਮਿੰਟ ਫੜਿਓ, ਮੈਂ ਤੁਹਾਨੂੰ ਵਿਖਾਉਣਾ ਨਾ ਤੁਹਾਨੂੰ ਤੁਹਾਨੂੰ ਮੈਂ ਉਹ ਫੋਨ 'ਤੇ ਵੀ ਦੱਸਿਆ ਸੀਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ
ਇਹ ਆਹ ਵੇਖੋ, ਆਹ ਵੇਖੋ ਮੇਰੇ ਕਿੱਡੀ ਵੱਡੀ ਪ੍ਰੋਗਰਾਮ ਆ।
ਹਾਂਜੀ। ਹਾਂ, ਇਹ ਇਹ ਕੀ ਛਾਤੀ ਦੇ ਉੱਤੇ ਬੜਾ?
ਇਹ ਛਾਤੀ ਦਾ ਹੁਣ ਮੈਂ ਛੇਤੀ ਛੇਤੀ ਵਿੱਚ ਨਾ ਜਿਹੜੇ ਐਕਸਰੇ ਉਕਸਰੇ ਆ ਨਾ ਮੈਂ ਲਵਾਏ ਆ, ਸਾਰਾ ਕੰਮ ਕੀਤਾ, ਮੇਰਾ ਲੱਗਾ ਸਾਢੇ ਪੰਜ ਹਜ਼ਾਰ ਰੁਪਈਆ ਮੈਂ ਠੇਕੇਦਾਰ ਨੇ ਲਾਇਆ।
ਹਾਂ ਹਾਂ, ਓਕੇ, ਹੂੰ,
ਅਤੇ ਉਹ ਆਂਦਾ ਵੀ ਇਹ ਇੱਥੇ ਜਦੋਂ ਐਂ ਕਰਕੇ ਲੰਘਿਆ ਨਾ, ਜਦੋਂ ਤੂੰ ਭਾਰ ਲੈ ਕੇ ਐਂ ਕਰਕੇ ਭਾਰ ਲੈ ਕੇ, ਅਤੇ ਜਦੋਂ ਇੱਟ ਹੁੰਦੀ ਨਾ ਇੱਥੇ ਰੱਖੀ, ਉਹ ਤੇਰੇ ਇੱਟ ਐ ਰੁੱਖ ਵੱਜੀ ਆ।
ਹਾਂ, ਅੱਛਾ, ਅ, ਅੱਛਾ, ਇੱਟ ਵੱਜੀ ਆ।
ਹਾਂ, ਜਦੋਂ ਭਾਰ ਸਿਰ 'ਤੇ ਇੱਟਾਂ ਹੀ ਹੁੰਦੀਆਂ ਤਾਂ ਉਹ ਜਦੋਂ ਅੱਸੀ ਉੱਸੀ ਡਿੱਗੀ ਤੇ ਐ ਰੁੱਖ ਵੱਜੀ ਆ ਅਤੇ ਉਹਦੀ ਬਣ ਗਈ ਆ ਗੰਢ।
ਹੂੰ ਹੂੰ, ਓਕੇ।
ਹਾਂ, ਅਤੇ ਉਹਨੇ ਆਹ
ਨਹੀਂ, ਤੁਸੀਂ ਇਹਦਾ ਦਵਾਈ ਦਾਰੂ ਇਲਾਜ ਕਰਾਓ ਇਹਦਾ।
ਇਲਾਜ ਹੁਣ ਫਿਰ ਰਿਪੋਰਟਾਂ ਰਪਾਟਾਂ ਕਰਾਈਆਂ, ਦਵਾਈ ਲਵਾਂਗੇ ਫਿਰ। ਹਾਂ, ਹੁਣ ਬਾਬੇ ਜੀ ਨੇ ਕਿਰਪਾ ਕਰਤੀ ਆ ਅਤੇ ਦਵਾਈ ਲੈ ਲਾਂਗੇ।
ਠੀਕ ਠੀਕ ਹੈ। ਇਹ ਸਭ ਗੁਰੂ ਰਾਮਦਾਸ ਦੀਆਂ ਬਖਸ਼ਿਸ਼ਾਂ, ਉਹਨਾਂ ਲਈ ਅਰਦਾਸ ਕਰਿਓ ਐਨ ਆਰ I ਭੈਣ ਭਰਾਵਾਂ ਲਈ।
ਹਾਂ, ਤਾਂ ਫਿਰ ਦਵਾਈ ਹਾਂ ਹਾਂ, ਕਰ ਲਾਂਗੇ, ਕਰ ਲਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਆਹ ਵੇਖੋ, ਇਹ ਨਾ ਪੀੜ ਜਦੋਂ ਰਾਤ ਨੂੰ ਸੌਂਦਾ ਨਾ ਉਦੋਂ ਬਹੁਤ ਪੀੜ ਕਰਦਾ।
ਹਾਂ, ਕੋਈ
ਅਤੇ ਫਿਰ ਦਿਨੇ ਫਿਰ ਇੱਦਾਂ ਤੇ ਤੇਰੇ ਨਾਲ ਗੱਲਾਂ ਕਰ, ਮੇਰੇ ਨਾਲ ਗੱਲਾਂ ਕਰ, ਇੱਥੇ ਇੱਟਾਂ ਚੁੱਕ, ਇੱਥੇ ਮਸਾਲਾ ਬਣਾ, ਦਿਨ ਦਿਹਾੜੀ ਲੰਘ, ਟਾਈਮ ਪਾਸ ਹੋ ਜਾਂਦਾ ਅਤੇ ਰਾਤ ਬੜੀ ਔਖੀ ਲੰਘਦੀ ਆ।
ਟਾਈਮ ਪਾਸ ਹੋ ਜਾਂਦਾ। ਕੋਈ ਨਹੀਂ, ਸਤਿਗੁਰੂ ਕਿਰਪਾ ਕਰੇ।
ਹਾਂ, ਉਹ ਸਤਿਗੁਰ ਮਿਹਰ ਕਰੂਗਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਅਸੀਂ ਆਪ ਜੀ ਦੇ ਸ਼ੁਕਰਗੁਜ਼ਾਰ ਹੋਵਾਂਗੇ। ਧੰਨਵਾਦ। ਹੁਣ ਤੁਹਾਡੇ ਕੋਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।